ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਅੱਜ ਰਾਤ ਕਿਵੇਂ ਦਾ ਰਹੇਗਾ। ਕਾਫੀ ਕਾਫੀ ਤਗੜਾ ਸਿਸਟਮ ਇੱਕ ਪੰਜਾਬ ਵਿੱਚ ਲੱਗਣ ਜਾ ਰਿਹਾ ਹੈ, ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦੇਵਾਂਗੇ ਕਿ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕਿਹੜੇ ਜ਼ਿਲ੍ਹੇ ਵਿੱਚ ਹਨੇਰੀ ਹੈ, ਬੱਦਲਵਾਈ ਤੇ ਕਿਣਮਣ ਕਣੀ ਦਾ ਕਿਆ ਮਾਹੌਲ ਹੈ, ਗਰਮੀ ਤੋਂ ਰਾਹਤ ਕਿਹੜੇ ਕਿਹੜੇ ਜ਼ਿਲ੍ਹੇ ਨੂੰ ਮਿਲਣ ਜਾ ਰਹੀ ਹੈ। ਤੇ ਬਿਨਾਂ ਸਕਿਪ ਕਰਕੇ ਦੇਖਿਓ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਤੁਹਾਡੇ ਸਾਹਮਣੇ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ। ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਿਓ ਤਾਂ ਕਿ ਤੁਹਾਡੇ ਕਮੈਂਟਸ ਰਾਹੀਂ ਬਾਕੀ ਦਰਸ਼ਕ ਵੀਰਾਂ ਤੱਕ ਤੁਹਾਡੇ ਇਲਾਕੇ ਦੀ ਮੌਸਮ ਦੀ ਜਾਣਕਾਰੀ ਪਹੁੰਚਦੀ ਹੋ ਸਕੇ। ਹੁਣ ਗੱਲ ਕਰਦੇ ਸ਼ੁਰੂ ਮੌਸਮ ਦੀ। ਤੁਸੀਂ ਪੰਜਾਬ ਦੀ ਤਾਜ਼ਾ ਸੈਟਲਾਈਟ ਇਮੇਜ ਦੇਖੋ, ਇਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੀ ਇਸ ਬੈਲਟ ਦੇ ਵਿੱਚ ਖਾਸ ਤੌਰ ਤੇ ਦੁਆਬਾ ਅਤੇ ਕੁਝ ਕੁ ਹਿੱਸਾ ਮਾਲਵਾ ਬੈਲਟ ਦਾ ਭਾਰੀ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ। ਜਿਹੜੇ ਤੁਹਾਨੂੰ ਦੁਪਹਿਰ ਦੀ ਵੀਡੀਓ ਵਿੱਚ ਦੱਸਿਆ ਸੀ, ਸੌਰੀ, ਜਿਹਨੂੰ ਪਹਿਲਾਂ ਵੀਡੀਓ ਵਿੱਚ ਦੱਸਿਆ ਸੀ ਕਿ ਅੱਜ ਕਿਣਮਣ ਕਣੀ ਹੋਵੇਗੀ ਤਾਂ ਬੱਦਲਵਾਈ ਵੀ ਹੋਵੇਗੀ, ਤਾਂ ਇਹ ਸਿਸਟਮ ਬਣ ਚੁੱਕਿਆ। ਇਹ ਸਿਸਟਮ ਕਿਹੜੇ ਕਿਹੜੇ ਜ਼ਿਲ੍ਹੇ ਨੇ? ਉਹ ਕਪੂਰਥਲਾ ਹੋ ਗਿਆ, ਜਲੰਧਰ ਹੋ ਗਿਆ, ਹੁਸ਼ਿਆਰਪੁਰ ਦਾ ਕੁਛ ਹਿੱਸਾ, ਨਵਾਂ ਸ਼ਹਿਰ ਦਾ ਬਹੁਤ ਸਾਰਾ ਹਿੱਸਾ, ਜ਼ਿਲ੍ਹਾ ਰੂਪਨਗਰ, ਠੀਕ ਹੈ ਜੀ, ਬਲਾਚੌਰ ਤੋਂ ਰੂਪਨਗਰ ਦੀ ਬੈਲਟ ਜਿੰਨੀ ਵੀ ਉਹਦੇ ਵਿੱਚ ਸਿਸਟਮ ਬਣਿਆ ਹੋਇਆ, ਨੰਗਲ ਅਨੰਦਪੁਰ ਸਾਹਿਬ ਦਾ ਇਲਾਕਾ ਹੋ ਗਿਆ। ਇਸ ਤੋਂ ਇਲਾਵਾ ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ ਸਾਰਾ ਇਲਾਕਾ, ਲੁਧਿਆਣੇ ਦੀ ਬੈਲਟ ਹੋ ਗਈ, ਇਹਦੇ ਵਿੱਚ ਲੁਧਿਆਣੇ ਤੋਂ ਮਲੇਰਕੋਟਲੇ ਦਾ ਇਲਾਕਾ, ਉਹਦੇ ਵਿੱਚ ਕਾਫੀ ਤਕੜਾ ਮੀਂਹ ਦੇਖਣ ਨੂੰ ਵੀ ਮਿਲ ਰਿਹਾ ਬਹੁਤੇ ਇਲਾਕੇ ਵਿੱਚ ਟੁੱਟਵੇਂ ਰੂਪ ਦੇ ਵਿੱਚ। ਫਿਰ ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਇਹ ਮੇਨ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਇਹ ਸਿਸਟਮ ਫਿਲਹਾਲ ਬਣਿਆ ਹੋਇਆ। ਹਵਾ ਦੇ ਰੁੱਖ ਤੋਂ ਲੱਗ ਰਿਹਾ ਕਿ ਇਹ ਸਿਸਟਮ ਥੋੜ੍ਹੇ ਦੇਰ ਬਰਕਰਾਰ ਰਹੇਗਾ। ਤੇਜ਼ ਹਨੇਰੀ ਵੀ ਦੇਖਣ ਨੂੰ ਮਿਲ ਰਹੀ ਹੈ, ਚਾਲੀ, ਪੰਜਾਹ, ਸੱਠ ਕਿਲੋਮੀਟਰ ਤੇਜ਼ ਗਤੀ ਨਾਲ ਹਵਾਵਾਂ ਵੀ ਚੱਲ ਰਹੀਆਂ ਨੇ ਇਹਨਾਂ ਇਲਾਕਿਆਂ ਵਿਚਕਾਰ। ਕਿਸੇ ਕਿਸੇ ਇਲਾਕੇ ਵਿੱਚ ਤੇਜ਼ ਮੀਂਹ ਹੋ ਰਿਹਾ, ਕਿਸੇ ਇਲਾਕੇ ਵਿੱਚ ਬੂੰਦਾਬਾਂਦੀ, ਪਰ ਓਵਰਆਲ ਗੱਲ ਕੀਤੀ ਜਾਵੇ ਤਾਂ ਹਨੇਰੀ ਚਾਰੇ ਪਾਸੇ ਹੈ ਇਹਨਾਂ ਇਲਾਕਿਆਂ ਦੇ ਵਿੱਚ, ਬੂੰਦਾਬਾਂਦੀ ਵੀ ਹੈ ਤੇ ਕਿਣਮਣ ਕਣੀ ਦਾ ਮਾਹੌਲ ਵੀ ਹੈ। ਇਹ ਸਿਸਟਮ ਥੋੜ੍ਹਾ ਬਹੁਤਾ ਪੰਜਾਬ ਦੇ ਬਾਕੀ ਹਿੱਸੇ ਵਿੱਚ ਵੀ ਜਾਵੇਗਾ, ਪਰ ਉਦੋਂ ਤੱਕ ਇਹ ਸਿਸਟਮ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ। ਮਤਲਬ ਹੌਲੀ ਹੌਲੀ ਆਉਂਦੇ ਦੋ ਤਿੰਨ ਘੰਟੇ ਤੱਕ ਇਹ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਹੋ ਜਾਵੇਗਾ। ਕਿਣਮਣ ਕਣੀ ਬਹੁਤੇ ਇਲਾਕੇ ਵਿੱਚ ਹੋਵੇਗੀ, ਮੀਂਹ ਕਿਸੇ ਕਿਸੇ ਇਲਾਕੇ ਵਿੱਚ ਟੁੱਟਵਾਂ ਰੂਪ ਵਿੱਚ ਹੋਵੇਗਾ, ਕਿਉਂਕਿ ਤੇਜ਼ ਹਨੇਰੀ ਲਗਾਤਾਰ ਚੱਲ ਰਹੀ ਹੈ। ਗਰਮੀ ਦਾ ਮਾਹੌਲ ਬਣਿਆ ਹੋਇਆ ਕਿਉਂਕਿ ਦੱਖਣ ਪੂਰਬੀ ਹਵਾ ਚੱਲ ਰਹੀ ਸੀ, ਪੂਰਬ ਦੀ ਹਵਾ ਚੱਲਣ ਦੇ ਕਾਰਨ ਮੀਂਹ ਵਰਗਾ ਮਾਹੌਲ ਬਣ ਚੁੱਕਿਆ ਜੀ, ਜਿਸ ਦੇ ਸਿੱਟੇ ਵਜੋਂ ਹੁਣ ਸਾਨੂੰ ਥੋੜ੍ਹੀ ਦੇਰ ਤੱਕ ਮੀਂਹ ਦੇ ਹਾਲਾਤ ਦੇਖਣ ਨੂੰ ਮਿਲਣਗੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ, ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। Thank you, ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।